ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Sidhu collection Sanghera ਤੋਂ ਅੱਜ ਬਹੁਤ ਹੀ ਪਿਆਰੇ ਜਿਹੇ ਪੀਸ ਲੈ ਕੇ ਆਈ ਹਾਂ, ਜਿਹੜੇ ਕਿ ਮੈਂ ਭੈਣਾਂ ਦੇ ਰੈਡੀ ਕੀਤੇ ਆ। ਆਰੀ ਵਰਕ ਦੇ ਨਿਊ ਡਿਜ਼ਾਈਨ ਨੇ, ਆਪਾਂ ਖੁਦ ਆਪਣੇ ਡਿਜ਼ਾਈਨ ਰੈਡੀ ਕੀਤੇ ਆ, ਕੋਈ ਕਾਪੀ ਨਹੀਂ ਕੀਤੇ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਬਲੈਕ ਕਲਰ ਦਾ ਪਿਓਰ ਔਰਗੈਂਜਾ ਦੇ ਸਟੱਫ ਤੇ ਮਲਟੀ ਕਲਰ ਦਾ ਵਰਕ ਹੋ ਕੇ ਨੈਕ ਰੈਡੀ ਹੋਇਆ ਹੋਇਆ। ਨੈਕ ਰੈਡੀ ਹੋ ਕੇ ਨਾਲ ਇਦਾਂ ਬਾਜੂ ਤੇ ਵਰਕ ਆ ਰਿਹਾ ਹੈਗਾ ਤੇ ਨਾਲ ਹੀ ਜਿਹੜਾ ਦੁਪੱਟਾ, ਉਹ ਆਪਾਂ ਸੇਮ ਕਲਰ ਮਿਲਦੇ ਲੇਸ ਲਗਾਈ ਆ। ਟੈਬੀ ਦਾ ਦੁਪੱਟਾ ਚੈੱਕ ਦਾ ਤੇ ਬਾਟਮ ਆਪਾਂ ਪਲੇਨ ਰੱਖੀ ਆ। ਨੈਕਸਟ ਸੂਟ ਹੈਗਾ ਆਪਣਾ ਔਰਗੈਂਜਾ ਦਾ ਹੀ ਆ, ਮਾਊਸ ਜਿਹਾ ਕਲਰ ਆ। ਇਹਦੇ ਇਦਾਂ ਆਪਾਂ ਨੈਕ ਲਾਈਨ ਬਣਾ ਕੇ ਬਹੁਤ ਹੀ ਪਿਆਰੀ ਜੀ, ਬਹੁਤ ਸੋਹਣੇ ਉੱਠਵੇਂ ਜਿਹੇ ਕਲਰ ਪਾ ਕੇ ਨੀਚੇ ਫਲਾਰ ਬਣਾ ਕੇ ਆਪਾਂ, ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਆਪਣੇ ਆਰੀ ਵਰਕ ਦੀ। ਅੱਜ ਵਾਲੇ ਆਪਣੇ ਆਰੀ ਵਰਕ ਦੇ ਸੂਟ ਨੇ, ਇੱਕ ਸੂਟ ਮਸ਼ੀਨ ਵਰਕ ਦਾ। ਤੁਸੀਂ ਇਹ ਦੇਖ ਸਕਦੇ ਹੋ, ਇਹ ਕਾਰਨਰ ਤੇ ਫਲਾਰ ਆਏਗਾ ਤੇ ਇਹ ਵਾਲਾ ਬਾਜੂ ਤੇ ਆਏਗਾ। ਆਪਾਂ ਸਟਿਚਿੰਗ ਟਾਈਮ ਲੇਸ ਵੀ ਇਹਨੂੰ ਬਹੁਤ ਸੋਹਣੀ ਦਿੱਤੀ ਹੈਗੀ, ਲੇਸ ਵੀ ਆਪਾਂ ਬਿਲਕੁਲ ਨਾਲ ਅਟੈਚ ਕਰ ਦਿੱਤੀ ਹੈ। ਬਾਟਮ ਆ ਜਿਹੜੀ ਉਹ ਪਲੇਨ ਆ ਤੇ ਦੁਪੱਟਾ ਆਪਾਂ ਇਹਦਾ ਕੰਟਰਾਸਟ ਕੀਤਾ। ਇਹਦੇ ਨਾਲ ਆਪਾਂ ਪੀਚ ਕਲਰ ਦਾ ਜਿੱਦਾਂ ਵਿੱਚ ਵਰਕ ਆ, ਉਹ ਵਾਲਾ ਦੁਪੱਟਾ ਲਗਾਇਆ। ਨੈਕਸਟ ਭੈਣ ਨੇ ਆਪਾਂ ਤੋਂ ਇਹ ਕੁੜਤਾ ਟਾਈਪ ਬਣਵਾਇਆ ਹੈਗਾ। ਤੁਸੀਂ ਚੈੱਕ ਕਰ ਸਕਦੇ ਹੋ ਵੀ ਪਿਓਰ ਔਰਗੈਂਜਾ ਤੇ ਆ, ਕਿੰਨਾ ਪਿਆਰਾ ਇਹਦਾ ਨੈਕ ਬਣਿਆ ਹੋਇਆ। ਨੈਕ ਬਣ ਕੇ ਬਾਜੂ ਤੇ ਏਦਾਂ ਵਰਕ ਆ ਰਿਹਾ। ਆਪਾਂ ਇਹ ਡਿਜ਼ਾਈਨਿੰਗ ਕੀਤੀ ਹੈ, ਨੀਚੇ ਪਲੇਨ ਰੱਖਿਆ ਤੇ ਐਦਾਂ ਹੀ ਆਪਾਂ ਇਹਦਾ ਘੇਰਾ ਕੀਤਾ। ਆਪਾਂ ਬਾਕੀ ਤੁਹਾਨੂੰ ਡੰਮੀ ਤੇ ਪਾ ਕੇ ਵੀ ਸ਼ੋਅ ਕਰਾਂਗੇ, ਉਦਾਂ ਜ਼ਿਆਦਾ ਪਤਾ ਚੱਲੇਗਾ। ਇਹ ਵਾਲੀ ਵੇਲ ਘੇਰੇ ਦੇ ਉੱਪਰ ਆ ਰਹੀ ਹੈ। ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ। ਬਾਟਮ ਇਹਦੀ ਵੀ ਪਲੇਨ ਆ। ਬਾਟਮ ਆਪਾਂ ਪਲੇਨ ਹੀ ਰੱਖੀਆਂ ਨੇ, ਜਿੱਦਾਂ ਭੈਣ ਨੇ ਆਪਾਂ ਨੂੰ ਥੋੜਾ ਥੋੜਾ ਆਈਡੀਆ ਦਿੱਤਾ ਸੀ, ਵਰਕ ਆਪਾਂ ਆਪਣੇ ਅਕੋਰਡਿੰਗ ਕੀਤਾ ਤੇ ਦੁਪੱਟੇ ਤੇ ਆਪਾਂ ਇਦਾਂ ਵਾਈਟ ਕਲਰ ਦੀ ਲੇਸ ਲਗਾਈ ਆ। ਅਗਲਾ ਨੈਕਸਟ ਸੂਟ ਹੈਗਾ ਆਪਣਾ ਲਾਈਟ ਜਿਹਾ ਪਿਸਤਾ ਜਿਹਾ ਯੈਲੋ ਕਲਰ ਆ। ਇਹਦੀ ਨੈਕ ਆਪਾਂ ਮਲਟੀ ਕਲਰ ਨਾਲ ਬਹੁਤ ਹੀ ਪਿਆਰੀ ਜਿਹੀ ਬਣਾਈ ਆ ਤੇ ਜਿਹੜੀਆਂ ਬਾਜੂ ਨੇ ਉਹਦੇ ਉੱਤੇ ਵੀ ਆਪਾਂ ਬਹੁਤ ਸੋਹਣਾ ਵਰਕ ਕੀਤਾ। ਵਰਕ ਦੀ ਫਿਨਿਸ਼ਿੰਗ ਦੇਖੋ ਕਿੰਨੀ ਪਿਆਰੀ ਆ ਤੇ ਕਿੰਨਾ ਸੋਹਣਾ ਲੱਗ ਰਿਹਾ ਹੈ। ਐਦਾਂ ਆਪਾਂ ਇਹ ਵਾਲੀ ਲੇਸ ਲਗਾਈ ਆ ਗੁੰਮ ਕਰਕੇ ਤੇ ਨੀਚੇ ਇਹਦੇ ਘੇਰੇ ਤੇ ਇਹ ਵਾਲਾ ਕੰਮ ਆ ਰਿਹਾ। ਘੇਰਾ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਇਹ ਵਾਲੀ ਇਹਦੀ ਬਾਟਮ ਆ ਰਹੀ ਹੈ। ਬਾਟਮ ਦੇ ਆਪਾਂ ਇਦਾਂ ਲੇਸ ਕੱਢੀ ਹੈ ਨਾਲ ਹੀ ਤੇ ਜਿਹੜਾ ਦੁਪੱਟਾ, ਦੁਪੱਟੇ ਉੱਤੇ ਵੀ ਆਪਾਂ ਸੇਮ ਲੇਸ ਲਗਾਈ ਹੈ। ਤੇ ਨੈਕਸਟ ਸੂਟ ਭੈਣ ਦਾ ਕਾਟਨ ਦਾ ਗਾ। ਕਾਟਨ ਦਾ ਵੀ ਆਪਾਂ ਅਲੱਗ ਜਿਹਾ ਡਿਜ਼ਾਈਨ ਰੈਡੀ ਕੀਤਾ, ਬਹੁਤ ਹੀ ਪਿਆਰਾ ਜਿਹਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਰਬਰੀ ਕਾਟਨ ਆ ਇਹ। ਦੇਖੋ ਤੁਸੀਂ, ਆਪਾਂ ਐਦਾਂ ਪੈਚ ਲਗਾ ਕੇ ਇਹਦੇ ਉੱਪਰ ਫਲਾਰ ਬਣਾਏ ਨੇਗੇ ਤੇ ਇਹ ਵਾਲੀ ਲੇਸ ਦੀ।